ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਬਾਬਾ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਇੱਕ ਵਾਰੀ ਦੀ ਗੱਲ ਹੈ ਕਿ ਇੱਕ ਆਦਮੀ ਆਪਣੀ ਘਰਵਾਲੀ ਨਾਲ ਆਪ ਜੀ ਦੇ ਦਰਸ਼ਨ ਕਰਨ ਆਇਆ। ਉਹ ਆਦਮੀ ਕਾਫੀ ਤਗੜੇ ਜੁੱਸੇ ਵਾਲਾ ਸੀ, ਕੋਈ ਖਿਡਾਰੀ ਜਾਪਦਾ ਸੀ। ਆਪ ਜੀ ਨੂੰ ਚਰਨ ਬੰਦਨਾ ਕਰਕੇ ਉਹ ਜੋੜਾ ਲਾਗੇ ਹੀ ਬੈਠ ਗਿਆ ਤੇ ਪਾਠੀ ਸਿੰਘ ਪੋਥੀ ਪੜ੍ਹ ਰਿਹਾ ਸੀ। ਸਮਾਂ ਵੇਖ ਕੇ ਜੋੜਾ ਸੰਤਾਂ ਦੇ ਲਾਗੇ ਹੋ ਗਿਆ ਤੇ ਆਦਮੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਆਹ ਮੇਰੀ ਘਰਵਾਲੀ ਬਿਮਾਰ ਰਹਿੰਦੀ ਹੈ ਜੀ, ਬੜਾ ਦਾਰੂ ਕੀਤਾ, ਕੋਈ ਨਹੀਂ ਲੱਗਦਾ, ਕੋਈ ਪੇਸ਼ ਨਹੀਂ ਜਾ ਰਹੀ, ਪੈਸਾ ਵੀ ਮੀਂਹ ਵਾਂਗੂ ਲੱਗ ਰਿਹਾ ਹੈ। ਆਪ ਕਿਰਪਾ ਕਰੋ, ਤੰਦਰੁਸਤੀ ਦਾ ਖੈਰ ਪਾਓ। ਸੰਤਾਂ ਨੇ ਉਸ ਵੱਲ ਵੇਖਿਆ ਤਾਂ ਕਹਿਣ ਲੱਗੇ, ਹੱਡ ਖਾਣੇ ਛੱਡ ਦੇ, ਵੈਸ਼ਨੋ ਬਿਰਤੀ ਰੱਖ, ਦੋ ਟਾਈਮ ਗੁਰਦੁਆਰੇ ਝਾੜੂ ਦਿਆ ਕਰੋ। ਉਹ ਆਦਮੀ ਸੁਣ ਕੇ ਪਹਿਲਾਂ ਤਾਂ ਚੁੱਪ ਰਿਹਾ ਤੇ ਫਿਰ ਕਹਿਣ ਲੱਗਾ ਕਿ ਬਾਬਾ ਜੀ, ਮੈਂ ਖਿਡਾਰੀ ਹਾਂ, ਕਬੱਡੀ ਖੇਡਦਾ ਹਾਂ ਤੇ ਸਰੀਰ ਦਾ ਬਲ ਹੋਏਗਾ ਤਾਂ ਹੀ ਖੇਡਾਂਗਾ, ਇਸ ਕਰਕੇ ਮੈਨੂੰ ਖਾਣਾ ਪੈਂਦਾ ਹੈ। ਤੇ ਬਾਬਾ ਜੀ ਫਿਰ ਬਚਨ ਕਰਨ ਲੱਗੇ, ਆਖੇ, ਹਾਥੀ ਤਾਂ ਸਭ ਜਾਨਵਰਾਂ ਤੋਂ ਵੱਧ ਜ਼ੋਰ ਵਾਲਾ ਹੁੰਦਾ ਹੈ, ਉਹ ਕਿਹੜਾ ਹੱਡ ਖਾਂਦਾ, ਭਾਵ ਮੀਟ ਖਾਂਦਾ। ਘੋੜਾ ਇੰਨੀ ਤੇਜ਼ ਦੌੜਦਾ, ਉਹ ਕਿਹੜਾ ਹੱਡ ਖਾਂਦਾ, ਸਭ ਬਹਾਨੇ ਨੇ। ਇਹ ਸੁਣ ਕੇ ਉਹ ਖਿਡਾਰੀ ਚੁੱਪ ਕਰ ਗਿਆ। ਗੱਲ ਉਸਦੇ ਦਿਲ ਨੂੰ ਲੱਗੀ। ਉਸਨੇ ਸੋਚਿਆ, ਕਬੱਡੀ 'ਚੋਂ ਕੀ ਲੈਣਾ, ਬਥੇਰਾ ਚਿਰ ਖੇਡ ਲਿਆ, ਘਰ ਤੰਦਰੁਸਤੀ ਚਾਹੀਦੀ ਹੈ। ਬਥੇਰਾ ਬਿਮਾਰੀ ਨੇ ਉਜਾੜ ਕੇ ਦੇਖ ਲਿਆ। ਸੰਤਾਂ ਦਾ ਬਚਨ ਮੰਨਣਾ ਚਾਹੀਦਾ ਹੈ। ਇਹਨਾਂ ਸੋਚਾਂ 'ਚ ਪਿਆ ਉਹ ਆਦਮੀ ਸੰਤਾਂ ਦੇ ਚਰਨਾਂ 'ਤੇ ਢਹਿ ਪਿਆ ਤੇ ਬੇਨਤੀ ਕਰਨ ਲੱਗਾ, ਮਹਾਰਾਜ ਜੀ, ਤੁਸੀਂ ਕਿਰਪਾ ਕਰੋ, ਅੱਜ ਤੋਂ ਸਭ ਕੁਝ ਛੱਡਿਆ, ਵੈਸ਼ਨੋ ਬਿਰਤੀ ਰੱਖਾਂਗਾ, ਜਿਵੇਂ ਤੁਹਾਡਾ ਹੁਕਮ ਹੈ ਜੀ, ਮਿਹਰ ਕਰੋ।
ਪਿਤਾ ਜੀ, ਤੁਸੀਂ ਡੋਲਣੋਂ ਬਚਾ ਕੇ ਰੱਖਿਓ। ਇੱਧਰ ਪਤਨੀ ਨੇ ਵੀ ਹਾਮੀ ਭਰੀ। ਸੰਤਾਂ ਨੇ ਮਿਹਰ ਕਰੀ ਦ੍ਰਿਸ਼ਟੀ ਨਾਲ ਉਸ ਵੱਲ ਵੇਖਿਆ ਤੇ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਕਹਿਣ ਲੱਗੇ, ਸਵੇਰੇ ਸ਼ਾਮ ਦੋ ਟਾਈਮ ਬਾਣੀ ਪੜ੍ਹਿਆ ਕਰੋ, ਗੁਰਦੁਆਰੇ ਸੇਵਾ ਕਰਨੀ, ਵੈਸ਼ਨੋ ਬਿਰਤੀ ਦਾ ਪਹਿਰਾ ਰੱਖਣਾ। ਫਿਰ ਬਾਬਾ ਜੀ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਤੂੰ ਖੇਡਣ ਵੀ ਜਾਇਆ ਕਰ ਤੇ ਜਿੱਥੇ ਵੀ ਤੂੰ ਖੇਡਣ ਜਾਇਆ ਕਰੇਂਗਾ, ਤੇਰੀ ਮਾਲੀ ਰਹੇਗੀ। ਬਾਬਾ ਨਾਨਕ ਕਿਰਪਾ ਕਰੂ। ਜਾਓ, ਉੱਠੋ, ਲੱਸੀ ਛਕੋ ਤੇ ਪਹਿਰੇ ਲੱਗ ਜਾਓ। ਉਹ ਉੱਠਿਆ, ਦੋਹਾਂ ਜੀਆਂ ਨੇ ਲੱਸੀ ਦਾ ਅੰਮ੍ਰਿਤ ਬਾਟਾ ਛਕਿਆ ਤੇ ਘਰ ਨੂੰ ਚਲੇ ਗਏ। ਉਹ ਦੋਵੇਂ ਜੀਅ ਸ਼ਰਧਾ ਦੇ ਨਾਲ ਡੇਰੇ ਆਉਂਦੇ। ਉਸ ਤੋਂ ਬਾਅਦ ਉਹਦੀ ਘਰਵਾਲੀ ਬਿਲਕੁਲ ਤੰਦਰੁਸਤ ਹੋ ਗਈ। ਉਹ ਸਿੱਖ ਜਿੰਨਾ ਚਿਰ ਵੀ ਕਬੱਡੀ ਖੇਡਦਾ ਰਿਹਾ, ਉਹਦੀ ਕਦੀ ਪਿੱਠ ਨਹੀਂ ਲੱਗੀ, ਉਹਦੀ ਹਮੇਸ਼ਾ ਖੇਡ ਦੇ ਵਿੱਚ ਝੰਡੀ ਰਹੀ ਤੇ ਬਾਬੇ ਨਾਨਕ ਨੇ ਸਦਾ ਉਸਦੀ ਲਾਜ ਰੱਖੀ। ਕਹਿਣ ਤੋਂ ਭਾਵ ਸੰਤਾਂ ਦਾ ਬਚਨ ਅਟੱਲ ਹੋ ਨਿਬੜਿਆ। ਜਿਹੜੇ ਤਾਂ ਸੰਤਾਂ ਦੇ ਬਚਨ ਨੂੰ ਸੱਤ ਕਰਕੇ ਜਾਣਦੇ ਹਨ, ਉਹਨਾਂ ਦਾ ਲੋਕ ਪਰਲੋਕ ਮਹਾਂਪੁਰਖ ਸੰਤ ਮਹਾਤਮਾ ਸਵਾਰ ਦਿੰਦੇ ਹਨ। ਸੋ ਆਓ ਆਪਾਂ ਵੀ ਵੈਸ਼ਨੋ ਬਿਰਤੀ ਧਾਰਨ ਕਰੀਏ, ਗੁਰੂ ਵਾਲੇ ਬਣੀਏ, ਸਿਮਰਨ ਕਰੀਏ, ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।